ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਬਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇਹ ਵਾਲਾ ਬਲੌਗ ਹੈਗਾ ਉਸ ਦਿਨ ਜਦੋਂ 6 ਤਰੀਕ ਨੂੰ ਸੈਚਰਡੇ ਨੂੰ ਮੱਝ ਸੂਈ ਸੀ, ਵਿੱਚ ਮਤਲਬ ਥੋੜ੍ਹੀ ਥੋੜ੍ਹੀ ਕਲਿੱਪਸ ਮੈਂ ਲੈ ਲਈ ਸੀਗੀ। ਤੇ ਮੈਂ ਸੋਚਿਆ ਵੀ ਬਹੁਤ ਸੋਹਣੀ ਮੂਮੈਂਟਸ ਆ ਹਨਾ ਇਹ, ਵੀ ਇਹਨੂੰ ਵੀ ਸਾਂਭ ਕੇ ਰੱਖਣਾ ਚਾਹੀਦਾ ਆ, ਵੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੀਦਾ ਆ ਹਨਾ। ਤੇ ਤਾਂ ਕਰਕੇ ਮੈਂ ਇਹਨੂੰ ਅੱਜ ਹੁਣ ਥੋੜ੍ਹੀ ਥੋੜ੍ਹੀ ਵਿੱਚ ਵਿੱਚ ਮਤਲਬ ਵੀਡੀਓ ਐਡੀਟਿੰਗ ਕਰੂੰਗੀ ਹਨਾ, ਵਾਇਸ ਓਵਰ ਕਰੂੰਗੀ, ਜਾਣੀ ਕਿ ਮੈਨੂੰ ਨਹੀਂ ਲੱਗਦਾ ਵੀ ਅੱਗੇ ਜਾ ਕੇ ਵਾਇਸ ਓਵਰ ਕਰਨੀ ਪਊ। ਤੇ ਇੱਥੇ ਕੀ ਲੱਗਦਾ ਸੀ, ਇੱਥੇ ਵੀ ਮੈਨੂੰ ਲੱਗਦਾ ਪਤਾ ਨਹੀਂ ਜ਼ਿਆਦਾ ਕੋਈ ਆਵਾਜ਼ ਹੈ ਨਹੀਂ ਸੀ, ਖਾਲੀ ਵੀਡੀਓ ਬਣਾਈ ਹੋਈ ਸੀ ਵਿੱਚ। ਹਾਂ, ਖਾਲੀ ਵੀਡੀਓ ਸੀ ਕਿਉਂਕਿ ਕੋਈ ਵੀ ਨਹੀਂ ਸੀਗਾ ਘਰੇ ਤੇ ਮੈਂ ਵੀ ਨਹੀਂ ਸੀ ਸ਼ਾਇਦ ਬੋਲੀ ਕੁਛ ਵੀ, ਚੁੱਪਚਾਪ ਵੀਡੀਓ ਬਣਾ ਲਈ ਹੈ ਨਾ। ਕੰਮ ਕਰਦੀ ਪਈ ਸੀ, ਕੁਛ ਥੱਕੀ ਜਿਹੀ ਹੋਈ ਸੀਗੀ ਉਸ ਦਿਨ ਹੈ ਨਾ, ਤੇ ਖਾਲੀ ਵੀਡੀਓ ਬਣਾ ਲਈ ਸੀਗੀ। ਤੇ ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ ਦੇਖਿਓ।
ਛੋਟਾ ਬੜਾ ਉਹਦੀ ਦਿਲ ਨਹੀਂ ਕਰਦਾ।
ਕੋਈ ਇਸ ਤੋਂ ਬਾਅਦ ਮੈਂ ਕੋਈ ਵਾਇਸ ਓਵਰ ਨਹੀਂ ਕਰੂੰਗੀ, ਜੋ ਜਿੱਦਾਂ ਦੀ ਵੀਡੀਓ ਜੁਝਾਰ ਦੀ ਬਣਾਈ ਹੋਈ ਹੈ ਤੁਹਾਡੇ ਕੈਮਰਾਮੈਨ ਦੇਖ ਲਓ, ਕੈਮਰਾਮੈਨ ਨੇ ਲਿਆ ਤੀ ਨੇਰੀ।
ਲੈ ਕੈਮਰਾਮੈਨ। ਇੱਥੋਂ ਆਏ ਹਾਏ, ਉੱਠੀ ਦੀ ਉੜੀ ਆ ਸੱਟ ਡੈਡੀ ਦੀ।
ਤੇ ਆਪਾਂ ਫਸਟ ਟਾਈਮ ਇਹਨੂੰ ਜਿਵੇਂ ਕਹਿੰਦੇ ਹੈ ਨਾ ਉਹ ਫੀਡ ਦੇਣੀ ਸੀਗੀ ਹੈ ਨਾ, ਮਦਰ ਫੀਡ ਜਿਹੜੀ ਇਹਨੂੰ ਫਸਟ ਟਾਈਮ ਦੇਵਾਂਗੇ, ਪਹਿਲੀ ਵਾਰੀ ਇਹਨੂੰ ਇਹਦੀ ਮੰਮਾ ਦਾ ਦੁੱਧ ਜਿਹੜਾ ਪਿਲਾਵਾਂਗੇ।
ਖਾ ਲਾ ਮੰਮੀ you baby.
ਅਤੇ ਨਾਲੇ ਫਿਰ ਆਪਾਂ ਧਾਰ ਚੋਵਾਂਗੇ ਜਿਹੜਾ ਬਾਕੀ ਦਾ ਦੁੱਧ ਹੋਊਗਾ, ਕਿਉਂਕਿ ਜ਼ਿਆਦਾ ਨਹੀਂ ਪਿਲਾਈ ਦਾ ਹੁੰਦਾ ਬੱਚੇ ਨੂੰ ਇੰਨਾ ਦੁੱਧ, ਕਿਉਂਕਿ ਫਿਰ ਉਹ ਵੀ ਬਹੁਤ ਛੋਟਾ ਆ ਨਾ, ਇੰਨਾ ਜ਼ਿਆਦਾ ਦੁੱਧ ਬੱਚਾ ਨਹੀਂ ਪੀ ਸਕਦਾ ਅਤੇ ਆਪਾਂ ਬੌਲੀ ਖਾਵਾਂਗੇ।
ਚੱਲੋ ਚੱਲੋ ਚੱਲੋ
ਠੀਕ ਹੈ ਜੀ, ਜੁੜੇ ਰਹੋ ਹੁਣ ਵੀਡੀਓ ਦੇ ਐਂਡ ਤੱਕ।
ਚੱਲੋ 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 ਚੱਲੋ।
ਲਾਈਕ, ਸ਼ੇਅਰ, ਕਮੈਂਟਸ ਤੁਸੀਂ ਆਪੇ ਕਰ ਜਾਣਾ ਆ, ਜ਼ਰੂਰ ਕਰਕੇ ਜਾਇਆ ਕਰੋ, ਬਹੁਤ ਵਧੀਆ ਲੱਗਦਾ ਆ। ਠੀਕ ਹੈ ਜੀ, ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ। ਚਲੋ ਜੀ, ਕਰੋ ਇੰਜੋਏ ਵੀਡੀਓ, ਐਂਡ ਤੱਕ ਜ਼ਰੂਰ ਦੇਖਿਓ।
ਬੀਤਾ ਨਹੀਂ। ਤਮੰਨਾ
ਵਾਹਿਗੁਰੂ। ਵਧੀਆ ਆਉਂਦੀ ਵੀਡੀਓ?
ਹੂੰ।
ਜ਼ੂਮ ਮਾਰਨਾ ਮਾੜਾ ਜਿਹਾ ਸਾਹਮਣੇ ਲਾ ਲੈ।
ਛੱਟ ਜਾਤੇ ਧੱਕਾ ਸੀ ਤਾਂ ਗਾਤੇ, ਸੱਟ ਜਾਤੇ ਧੱਕਾ ਸੀ ਤਾਂ ਕਰਦੇ।
ਪਹਿਲਾਂ।
ਚੁੱਕਦਾ ਹੀ ਨਹੀਂ।
ਗੱਲ ਕਰਦੇ ਹਾਂ।
ਦੇਖ ਦਿਖਦੀ।
ਹਾਂ।
ਆ ਲੈ
ਬੈਠੋ।
ਲੈ ਫੜੇ।
ਹਾਂ, ਦੇਖਦੇ ਹੋ। ਲੈ, ਸੁਸੂ ਕਰਦੀ ਆ।
ਮਿੱਠੀ ਦੇਖਦੀ ਆ।
ਮੈਂ ਤੇ ਗਈ।
ਗਈ ਮੈਂ ਤਾਂ, ਮੈਂ ਬਲੌਗ ਨਹੀਂ ਦੇਖ ਲਾ, ਦੇਖ ਤੂੰ ਬਲੌਗ ਵੱਲ ਦੇਖਦੀ ਆ, ਬਲੌਗ ਬਣਾ। ਬਾਅਦ ਚ ਬਣਾਉਣੀ ਆ ਤੇਰੀ ਵੀਡੀਓ।
ਦੋਨੇ ਭੈਣਾਂ ਨੂੰ ਵਧਾਈਆਂ ਔਰ ਇੱਕ ਛੋਟੇ ਭਾਈ ਨੂੰ ਵਧਾਈਆਂ, ਵੱਡੇ ਭਾਈ ਨੂੰ। ਇਹ ਤਾਂ ਫਾਈ ਫਾਈ ਆ ਗਿਆ। ਬਹਿਣਾ ਬਹਿਣਾ ਫਾਈ ਫਾਈ। ਨਾ ਤੇ ਕਰਾ ਕਰਾ।
ਬਸ। ਸਾਰੇ ਪੈਰ ਤੇ ਲਪੇਟ।
ਇਹਦੀ ਆਪਣਾ ਦੁੱਧ ਪੀ ਲਿੱਤੀ ਆ।
ਜ਼ੂਮ ਮਾਰ ਲੈ, ਕੈਮਰੇ ਵੱਲ ਦੇਖ ਲੈ, ਵਿੱਚ ਮੂੰਹ ਦੀ ਗੈਸ ਨੂੰ ਐ।
ਖਾ।
ਯਾਰ ਹੁਣ ਮਾਰੀ ਇੱਧਰ ਨੂੰ ਦੇਖੀ ਜੋ। ਘੁਮਾ ਲਾ ਕੈਮਰਾ ਚੱਕ ਕੇ।
ਕੀ ਕਮਾਲ ਆ?
ਦੇਖ, ਚੱਕ ਕੇ ਵੀਡੀਓ ਬਣਾ ਲੈ।
ਮਗਰੋਂ ਸੱਜਣਾ।
ਦੇਖ ਲੈ ਭਾਈ, ਸਾਂਭ ਲੇਗਾ। ਛੱਡਦੇ ਨੀ। ਜੇ ਤਾਂ ਛੱਡਣਾ ਦੇਖ ਲੈ।
ਮਗਰੋਂ ਤਾਂ ਮਰ ਜਾਣਾ ਉਹਨੂੰ ਪੱਦ ਦੇ ਰਹਿੰਦੇ।
ਛੱਡ ਦਾਂਗੇ, ਧਾਰਾਂ ਨਹੀਂ ਛੱਡਦੇ। ਲੈਂਦੀ ਤਾਂ ਹੈ ਨੀ ਯਾਰ।
ਨਾ ਨਾ, ਪਹਿਲਾਂ ਉਹੀ ਕੰਮ ਕਰਦੀ। 12 ਘੰਟੇ ਹੋ ਗਏ ਸੀ।
ਲੈ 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 ਲੈ।
ਰਾਤ ਨੂੰ ਹੋਰ।
ਹੁਣ ਸਵੇਰ ਨੂੰ ਹੋ ਗਈ।
ਜ਼ੂਮ ਮਾਰ ਲੈ ਯਾਰ ਮਾੜਾ ਜਿਹਾ। ਵਿੱਚ ਖਿਸਕਾ ਨਹੀਂ।
ਡੈਡੀ, ਇਹ ਕਈ ਨੂੰ ਅਜੇ ਪਰ ਕੱਤ ਵੀਡੀਓ ਵਿੱਚ ਆਈ ਜਾਂਦੀ ਆ। ਉਹ ਨਹੀਂ ਦੀਦਾ।
ਠੀਕ ਆ।
ਹਾਂ, ਠੀਕ ਆ।
ਛੱਡਾਂ ਤਾਂ।
ਕੀ ਛੱਟਾ ਦਾ?
ਨਹੀਂ, ਬਹੁਤ ਗਲਤ ਨਾ।
ਉਹ ਤਾਂ ਇਹਦੀ ਆਦਤ ਹੈ।
ਘੰਟਾ ਤੋਂ।
ਚੱਲ ਇੰਨਾ ਕੁ ਛੱਡ ਦਿੰਦੀ ਆ।
ਕਰਤਾ ਬੰਦ।